ਗੁਰਦੁਆਰਾ, ਆਹ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ।
ਅੱਛਾ।
ਜਿਹੜਾ ਕੱਲ੍ਹ ਕਹਿਣਾ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਬਾਦਸ਼ਾਹ ਨੂੰ ਮਿਲੇ ਸੀ, ਇਹ ਗੁਰਦੁਆਰੇ ਮਿਲੇ ਸੀ। ਇਹ ਪਿੱਛੇ ਆ। ਬਹਾਦਰ, ਜਿਹੜਾ ਉਹਨਾਂ ਦੇ ਬਾਦਸ਼ਾਹ ਸੀ ਬਹਾਦਰ, ਉਹਨੂੰ ਮਿਲੇ ਸੀ। ਮੇਨ ਆਹ ਚੀਜ਼ ਇੱਥੇ ਆ।
ਇੱਥੋਂ। ਹੈਲੋ ਮਾਈ YouTube family, ਕੀ ਹਾਲ ਚਾਲ ਜੀ ਸਾਰਿਆਂ ਦਾ? ਤੇ ਹੁਣ ਆਪਾਂ ਚੱਲੇ ਆਂ ਜੀ ਹਮਾਜੂ ਦਾ ਮਕਬਰਾ ਵੇਖਣ। ਤੇ ਨਾਲ ਹੀ ਉਹਦੀ ਪਾਰਕ ਦੇ ਨਾਲ ਹੀ ਗੁਰੂ ਗੋਬਿੰਦ ਸਿੰਘ ਦਾ ਇਤਿਹਾਸਿਕ ਗੁਰਦੁਆਰਾ ਵਾ, ਜਿੱਥੇ ਉਹ ਬਹਾਦਰ ਸ਼ਾਹ ਨੂੰ ਮਿਲੇ ਸੀ। ਆਜੋ ਪੂਰਾ ਵਲੌਗ ਵੇਖਿਓ ਐਂਡ ਤੱਕ। ਤੇ ਹੁਣ ਆਪਾਂ ਲੱਗੇ ਆਂ ਚਾਲੇ ਪੈਣ ਤੇ ਭਰਾ ਲੱਗਾ ਮੋਟਰਸਾਈਕਲ ਕੱਢਣ। ਤੇ ਆਜੋ ਐਂਡ ਤੱਕ ਵੇਖਿਓ ਵਲੌਗ।
ਇੱਧਰ ਭਰਾ ਨੇ ਸਵਿਫਟ ਡਿਜ਼ਾਇਰ ਗੱਡੀ ਦੀ ਬੱਲੇ ਬੱਲੇ ਕਰਾਤੀ ਆ। ਕਰੋ ਚੈੱਕ, ਸਵਿਫਟ ਡਿਜ਼ਾਇਰ ਆ ਤੇ ਪੂਰੀ ਅੱਤ ਕਰਾਈ ਹੈ ਗੱਡੀ ਦੀ।
ਐਂਬੂਲੈਂਸ ਦਾ ਫਾਇਦਾ। ਜਾਣ ਦੇ ਐਂਬੂਲੈਂਸ ਮਗਰ ਟ੍ਰੈਫਿਕ 'ਚ ਜਾਈ ਜਾਂਦੀ ਆ। ਮਗਰ ਮਗਰ ਹੀ ਰੱਖ, ਹੂਟਰ ਹੀ ਕੰਮ ਆਉਣਾ ਸਾਡੇ। ਕੀ ਬੜਾ ਜਾਮ ਕਢਾ ਕੇ ਲਿਆਂਦਾ ਈ। ਹੁਣ ਇੱਧਰ ਆ ਐਂਬੂਲੈਂਸ ਆ ਗਈ। ਹਾਂ। ਇਹਦੇ ਮਗਰ ਲਾ ਦੇ ਹੁਣ।
ਦੂਜੀ ਮਿਲ ਗਈ। ਇਹ ਹਾਰਨ ਨਹੀਂ ਵਜਾਉਂਦਾ।
ਦੂਜੀ ਮਿਲ ਗਈ। ਹਾਂ।
ਇੱਧਰ ਆ ਗਿਆ ਜੀ ਹਲਦੀਰਾਮ ਰੈਸਟੋਰੈਂਟ। ਤਾਂ ਆਪਾਂ ਜਾਣਾ ਥੋੜ੍ਹਾ ਜਿਹਾ ਅੱਗੇ। ਇੱਧਰ ਆਪਾਂ ਪਹੁੰਚ ਗਏ ਜੀ ਮੈਕਡੋਨਲਡ ਦੇ ਭਰਾ ਡਿਆ।
ਜੋ ਚੱਲੀਏ ਮੈਕਡੋਨਲਡ 'ਚ, ਕਿੱਥੇ ਜਾਣਾ ਵਾ?
ਮੈਕਡੋਨਲਡ ਚੱਲੇ।
ਚਲੋ ਫਿਰ।
ਹੁਣ ਲੱਗੇ ਆ ਜੀ ਆਪਾਂ ਐਂਟਰੀ ਕਰਨ, ਤੇ ਇੱਧਰ ਭਰਾ ਨੇ ਕਰ ਲਈ ਹੈ ਐਂਟਰੀ।
ਚਲ ਗਏ ਨੇ ਪ੍ਰਧਾਨ ਸਾਹਿਬ ਆਰਡਰ ਕਰਨ। ਲੱਗੋ ਲਾਈਨ 'ਚ। ਉਹ ਚੱਕ ਲਓ, ਖੋਲੋ।
ਇਹ 10 ਰੁਪਏ ਵਾਲਾ ਕੋਨ ਕਿਉਂ ਦਿੰਦੇ ਆ?
ਕਿਉਂ?
ਮੰਨ ਲਓ 10 ਰੁਪਏ ਦਾ ਕੋਨ ਆ, ਮੈਂ 10 ਰੁਪਏ ਦਾ ਅੰਦਰ ਕੋਨ ਲੈਣ ਗਿਆ। ਜਦੋਂ ਬੰਦਾ
ਆਹਾਂ ਵਾਲੀ ਆਈਸਕ੍ਰੀਮ ਮਿਲ ਗਈ ਸਾਨੂੰ ਮੈਕਡੋਨਲਡ 'ਚ। ਇਹ ਵੀ ਹੈਰਾਨਗੀ ਵਾਲੀ ਗੱਲ ਆ ਯਾਰ, ਸੱਚੀ।
ਇੱਧਰ ਆਪਾਂ ਹੁਣ ਲੱਗੇ ਆ ਪਹੁੰਚ AI impact, ਤੇ ਇੱਧਰ ਹੁਣ ਲੱਗੇ ਆ ਮੋਟਰਸਾਈਕਲ ਪਾਰਕ ਕਰਨ। ਇੱਧਰ ਆ ਗਈ ਪਾਰਕਿੰਗ।
ਲਓ ਜੀ, ਲਾ ਤਾ ਮੋਟਰਸਾਈਕਲ ਪਾਰਕਿੰਗ 'ਚ। ਇੱਧਰ ਪੂਰੀ ਪਾਰਕਿੰਗ ਭਰੀ ਐ। ਇੱਧਰ ਆ ਗਿਆ ਜੀ ਟਿਕਟ ਘਰ। ਇੱਧਰ ਵਿਦੇਸੀਆਂ ਨਾਲ ਤਾਂ ਧੱਕਾ ਹੀ ਹੋਣ ਡਿਆ ਵਾ ਜੀ, ਆਪਣੇ ਨਾਲ 115 ਤੇ ਉਹਨਾਂ ਦਾ 950 ਰੁਪਈਆ। ਕਰੋ ਚੈੱਕ।
ਲਓ ਜੀ, ਆਪਾਂ ਆ ਗਏ ਆਂ ਹਮਾਯੂ ਕਾ ਮਕਬਰਾ। ਇੱਧਰ ਕਰੋ ਚੈੱਕ, ਭਾਜੀ ਹੁਣੀ ਲੈ ਆਏ ਆ। ਕਿੱਥੇ ਆ ਗਏ ਹਮਾਯੂ ਕਾ ਮਕਬਰਾ। ਲਓ ਜੀ, ਟਿਕਟ ਲੱਗੇ ਆ ਲੈਣ। ਆ ਜਾਓ ਚੱਲੀਏ, ਭੀੜ ਕਰੋ ਚੈੱਕ ਤੁਸੀਂ।
ਨਿਰਾ ਹੀ ਫਰਾਡ ਕਰੀ ਜਾਂਦੇ ਆ ਤੇ।
ਹਾਂ, ਔਖਾ।
ਤੁਹਾਡੇ ਕੋਲ ਇੰਗਲੈਂਡ ਦਾ ਪਾਸਪੋਰਟ ਹੈ, ਤੁਹਾਨੂੰ 600 ਦੇਣਾ ਪੈਣਾ ਹੁਣ।
40 ਤੇ 600। ਐਂਟਰੀ ਕਰ ਗਏ ਹੁਣ ਆਪਾਂ ਐਂਟਰੀ। ਸਾਹਮਣੇ ਆ ਗਈ ਆ ਹਮਾਯੂ ਦਾ ਮਕਬਰਾ। ਵੇਖਦੇ ਅੰਦਰ ਕੀ ਆ, ਸਾਨੂੰ ਤੇ ਆਪ ਨਹੀਂ ਪਤਾ ਭਾਜੀ ਕੀ ਆ ਅੰਦਰ।
ਉਹਦੀ ਕਬਰ ਆ।
ਹਾਂ।
ਬੋਲਦੇ ਆ ਜਾ ਕੇ ਅੱਜ।
ਚਲੋ ਫਿਰ ਮੱਥਾ ਟੇਕਣਾ ਵਾ। ਉਹ ਤੇਰੀ ਨੂੰ ਦਾ ਟੂਰ ਵੀ ਆਇਆ ਏ। ਚਲੋ ਬੱਚਿਓ, ਸਕੂਲ ਵਾਲਿਓ।
ਹਾਏ ਕਰ ਦੋ ਬੱਚਿਓ।
ਕਬਰ ਵਿਖਾਲਣ ਲਿਆਂਦਾ ਇੰਨੇ ਬੱਚਿਆਂ ਨੂੰ। ਇੱਧਰ ਵੇਖੋ, ਮਹਿਲ ਭੰਨਤਾ ਵਾ, ਉਹ ਕੀ ਕਹਿੰਦੇ ਆ, ਚਾਰ ਦੀਵਾਰੀ ਭੰਨ ਕੇ ਗੇਟ ਬਣਾ ਤਾ ਉਹਨਾਂ ਨੇ।
ਕੰਧ ਤੋੜ ਕੇ।
ਕੰਧ ਤੋੜ ਕੇ।
ਬਹੁਤ ਦੂਰ ਹੈ ਇਹ।
ਉਹ ਵੇਖੋ ਕਿੱਥੋਂ ਆ ਜਾਓ, ਆ ਜਾਓ ਭਾਜੀ, ਸਾਨੂੰ ਤੇ ਲੱਗਣ ਡਿਆ ਇੱਥੇ ਕੰਮ ਖਤਮ ਹੋ ਗਿਆ ਵਾ, ਤੇ ਭਾਜੀ ਹੁਣੀ ਆਂਹਦੇ ਆ ਉਹ
ਅੱਧਾ ਕਿਲੋਮੀਟਰ। ਅੱਧੇ ਵੀ ਅੱਧਾ ਕਿਲੋਮੀਟਰ ਦੂਰ ਪਿਆ ਵਾ।
ਅੱਧਾ ਕਿਲੋਮੀਟਰ?
ਹਾਂਜੀ, ਅੱਧਾ ਕਿਲੋਮੀਟਰ ਦੂਰ।
ਮੈਂ ਤਾਂ ਕਹਿੰਦਾ ਖਤਮ ਹੋ ਗਿਆ ਕੰਮ ਇੱਥੋਂ ਤੱਕ ਹੀ।
ਨਾ ਨਾ, ਖਤਮ ਨਹੀਂ ਹੋਇਆ, ਅਜੇ ਚਾਲੂ ਹੋਇਆ।
ਅਜੇ ਚਾਲੂ ਆ।
ਹਾਂ।
ਠੀਕ।
ਉਹ ਫਿਰ ਵਿਖਾਉਣ ਵਾਲੀ ਚੀਜ਼ ਹੈ।
ਇੱਧਰ ਕਰੋ ਐਂਟਰੀਆਂ ਚ। ਇੱਧਰ ਜਾਣਾ ਪਹਿਲਾਂ? ਹਾਂ। ਅਰਬ।
1560 ਚ ਬਣਿਆ ਸੀ।
1560।
ਗੁਰੂ ਨਾਨਕ ਦੇਵ ਦੇ ਟਾਈਮ ਦੇ ਲਾਗੇ ਛਾਗੇ।
1560।
ਇਹ ਗੇਟ ਉਦੋਂ ਬਣਿਆ।
ਉਹ ਆਜੋ ਚੱਲੀਏ ਗਾਂਹ ਨੂੰ ਫਿਰ। ਆਹ ਦੂਜਾ ਗੇਟ, ਇੱਕ ਤੇ ਹੋਰ ਰਹਿ ਗਿਆ ਪਿੱਛੇ।
ਬਾਹਰ ਬਹੁਤ ਬੱਲੇ ਬੱਲੇ ਆ, ਪੱਗ ਵੇਖ ਕੇ ਸਲਾਮ ਕਰਦੇ ਆ।
ਗੋਰੀ ਮੁੰਡੇ ਨੂੰ ਕਹਿ ਗਈ ਸਤਿ ਸ੍ਰੀ ਅਕਾਲ। ਆਹ ਦੂਜਾ ਗੇਟ ਐਂਟਰ ਕਰਨ ਲੱਗੇ ਹੁਣ ਆਪਾਂ। ਓਏ ਹੋਏ ਹੋਏ, ਥੱਕ ਗਏ ਆ।
ਸਮੈਲ ਵੇਖ, ਖੁਸ਼ਬੂ ਕੀ।
ਪੂਰੀ ਘੈਂਟ। ਲਓ ਜੀ।
ਖੁਦਾਈ ਦੇ ਦੌਰਾਨ, ਇਹ ਖੁਦਾਈ ਈਸਾਈ ਖਾਨ ਦੇ ਮਕਬਰੇ ਦੀ ਖੁਦਾਈ ਹੋਈ ਨਾ ਜਦੋਂ, ਉਦੋਂ ਆਹ ਚੀਜ਼ਾਂ ਮਿਲੀਆਂ ਸੀ।
ਖੁਦਾਈ ਕੇ ਦੌਰਾਨ
ਲੋਕਾਂ ਨੇ ਆਪਣੀਆਂ ਫੋਟੋਆਂ ਸੁੱਟੀਆਂ।
ਇਹਨਾਂ ਦੀਆਂ ਮਿਲ ਗਈਆਂ ਜਾਂਦੀਆਂ। ਲਓ ਜੀ, 1997 ਤੇ 2003।
ਉੱਥੋਂ ਸਟਾਰਟ ਹੁੰਦਾ ਜਿਹੜਾ ਆਪਣਾ ਬੁਰਜ ਨਹੀਂ ਉੱਥੇ।
ਕਿੱਥੋਂ ਦਾ ਸਟਾਰਟ?
ਉਹ ਇੱਧਰ ਹੀ ਆ।
ਇੱਥੋਂ।
ਆਹ ਪਤਾ ਕੀ ਹੈ? ਆਹ ਵੇਖੋ ਗੁਰਦੁਆਰਾ, ਆਹ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ।
ਅੱਛਾ।
ਜਿਹੜਾ ਤੁਹਾਨੂੰ ਕਹਿਣਾ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਬਾਦਸ਼ਾਹ ਨੂੰ ਮਿਲੇ ਸੀ, ਇਹ ਗੁਰਦੁਆਰੇ ਮਿਲੇ ਸੀ। ਇਹ ਪਿੱਛੇ ਆ। ਬਹਾਦਰ, ਜਿਹੜਾ ਉਹਨਾਂ ਦੇ ਬਾਦਸ਼ਾਹ ਸੀ ਬਹਾਦਰ, ਉਹਨੂੰ ਮਿਲੇ ਸੀ। ਮੇਨ ਆਹ ਚੀਜ਼ ਇੱਥੇ ਆ।
ਇੱਥੋਂ ਤੁਰੇ ਆ ਆਪਾਂ।
ਹਾਂ।
ਇੱਥੋਂ ਸਾਰਾ ਹੀ ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਇੱਕ ਗੇਟ, ਦੂਜਾ ਗੇਟ, ਹੁਣ ਤੀਜੇ 'ਚ ਆਪਾਂ ਚੱਲੇ ਆ। ਚਲੋ ਆ ਜਾਓ ਜੀ, ਕਰ ਗਏ ਐਂਟਰੀ। ਕਰੋ ਚੈੱਕ, ਸਫਾਈ ਪੂਰੀ ਆ।
ਇੱਧਰ ਆ ਗਿਆ ਜੀ ਹਮਾਯੂ ਦੀ ਕਬਰ, ਇਹਨੂੰ ਮਕਬਰਾ ਵੀ ਕਹਿ ਦਿੰਦੇ ਆ। ਤੇ ਸਾਹਮਣੇ ਆ ਤੇ ਇਹਦੀ ਸਾਰੀ ਲੋਕੇਸ਼ਨ ਤਾਜ ਮਹਿਲ ਵਾਂਗੂ ਬਣਾਈ ਆ। ਪੂਰਾ ਉੱਦਾਂ ਦਾ ਰਸਤਾ ਵਾ, ਪਾਰਕਿੰਗਾਂ ਵਾ, ਤੇ ਸਿਰਫ ਕਲਰ ਦਾ ਫਰਕ ਵਾ ਥੋੜ੍ਹਾ ਜਿਹਾ ਕਿ ਉਹ ਕਲਰ ਚਿੱਟੇ 'ਚ ਆ ਤੇ ਲਾਲ ਪੱਥਰ ਲੱਗਾ, ਪੁਰਾਣਾ ਪੱਥਰ ਵਾ ਇੱਥੇ। ਤੇ ਬਾਕੀ ਹੈ ਸਾਰਾ ਰਸਤਾ, ਸਾਰਾ ਕੁਝ ਸੇਮ ਹੀ ਆ, ਕੋਈ ਇੰਨਾ ਫਰਕ ਨਹੀਂ ਆ ਦੋਵਾਂ 'ਚ। ਤੇ ਇੱਧਰ ਕਰੋ, ਪੁਰਾਣੇ ਕਿਲ੍ਹਿਆਂ ਵਰਗਾ ਲੱਗਦਾ ਪੂਰਾ ਐ।
ਬਹੁਤ ਜ਼ਿਆਦਾ ਸਫਾਈ ਆ, ਕਰੋ ਚੈੱਕ ਇੱਧਰ। ਪਾਰਕਾਂ 'ਚ ਵੀ ਪੂਰੀ ਸਫਾਈ ਆ। ਇੱਧਰ ਆ ਜਿਹੜੀ ਕਬਰ ਦਾ ਮੇਨ ਆ। ਇੱਧਰ ਆ ਗਏ ਆ ਜੀ ਮੇਨ, ਆਪਾਂ ਹੁਣ ਗੇਟ ਪਾਰ ਕਰਕੇ ਸਾਰੇ ਹੀ। ਠੀਕ ਆ ਭਾਜੀ, ਆ ਗਏ ਆ ਨਾ?
ਖੁਦਾਈ ਕਹੀ ਲੈਣ ਗਿਆ ਮੇਰਾ ਭਰਾ, ਖੁਦਾਈ ਕਰਦੇ ਅੱਜ।
ਚਲੋ ਆ ਜਾਓ ਫਿਰ। ਅੱਜ ਕੰਮ ਮੋਟਾ ਹੀ ਆ।
ਪਤਾ ਤੁਹਾਨੂੰ ਉਦੋਂ ਇਹ ਪੌੜੀਆਂ ਉੱਚੀਆਂ ਕਿਉਂ ਰੱਖੀਆਂ ਜਾਂਦੀਆਂ?
ਹਾਂ।
ਕੋਈ ਜਿਵੇਂ ਲੜਾਈ ਝਗੜਾ ਹੋਵੇ ਜਾਂ ਜਦੋਂ ਫੌਜਾਂ ਚੜ੍ਹ ਕੇ ਆਉਂਦੀਆਂ ਹੋਣਗੀਆਂ, ਤਾਂ ਚੜ੍ਹੀ ਨਹੀਂ ਜਾਂਦੀ ਛੇਤੀ।
ਆਹੋ, ਪੱਟ ਫੁੱਲ ਗਏ, ਇੰਨੀਆਂ ਪੌੜੀਆਂ ਚੜ੍ਹ ਲਗੇ। ਓਏ ਹੋਏ, ਓਏ ਹੋਏ ਹੋਏ।
ਆਹ ਤੇ ਕੁਛ ਨਹੀਂ ਆ, ਲਾਲ ਕਿਲੇ ਤੇ ਜਾਓਗੇ ਨਾ, ਹਾਂ, ਐਦਾਂ ਗੋਲੀਆਂ ਵਾਸਤੇ ਉਹ ਦਿੱਤਾ ਹੁੰਦਾ ਜਗ੍ਹਾ। ਇਹ ਤੇ ਕਬਰ ਆ ਨਾ, ਇੱਥੇ ਤੇ ਖੈਰ ਲੜਾਈ ਝਗੜਾ ਕੀ ਹੁੰਦਾ ਹੋਏਗਾ।
ਇੱਧਰ ਵੇਖਣ ਦੇ ਪ੍ਰਧਾਨ ਹੋਣੀ। ਬੰਦ ਹੋਆ ਵਾ ਗੇਟ ਸਾਰੇ, ਇੱਕੋ ਖੁੱਲ੍ਹਿਆ ਹੋਣਾ। ਇੱਧਰ ਕੀ ਵੇਖਣ ਦੇ? ਆ ਜਾ ਆਪਾਂ ਵੇਖ ਲਈਏ। ਇੱਥੇ ਤੇ ਵੇਖੀਏ ਕੀ ਵੇਂਹਦੇ ਆ। ਕੀ ਦੇਖਣ ਦੇ ਅੰਦਰ? ਕੀ ਆ?
ਇਹ ਅਸਲੀ ਨਹੀਂ ਅਸਲ 'ਚ। ਅਸਲੀ ਇਹਦੇ ਥੱਲੇ ਆ।
ਹਾਂ ਹਾਂ।
ਇਹ ਐਜ਼ ਅ ਡੈਮੋ ਦਿਖਾਈਆਂ ਗਈਆਂ ਵਾ, ਅਸਲੀ ਕਦੇ ਨਹੀਂ ਉੱਪਰ ਰੱਖਦੇ, ਅਸਲੀ ਇਹਦੇ ਥੱਲੇ ਆ। ਜਿਵੇਂ
ਇਹ ਆ ਗਈ ਆ ਜੀ ਹਮਾਜੂ ਦੀ ਮੇਨ ਕਬਰ, ਜਿਹੜੀ ਅੰਦਰ ਬਾਹਰ ਬਣਾਈ ਆ। ਪਰ ਆਂਦੇ ਆ ਕਿ ਉਹ ਕਬਰਾਂ ਜਿਹੜੀਆਂ ਥੱਲੇ ਆ, ਇਹ ਉੱਦਾਂ ਹੀ ਟੈਂਪਰੇਰੀ ਬਣਾਈ ਆ, ਮਤਲਬ ਕਿ ਉਤਲੀ ਸਾਈਡ ਤੇ। ਇੱਧਰੋਂ ਲੱਗੇ ਆ ਜੀ ਬਾਹਰ ਜਾਣ ਆਪਾਂ।
ਆਹ ਗੁਰਦੁਆਰਾ ਦਮਦਮਾ ਸਾਹਿਬ।
ਅੱਛਾ, ਉਹ
ਬਾਦਸ਼ਾਹ ਨੂੰ ਮਿਲੇ ਸੀ, ਨਿਸ਼ਾਨ ਝੂਲਦਾ ਕਿ ਨਹੀਂ ਇੱਥੇ?
ਹਾਂ।
ਮੁਗਲਾਂ ਦੇ ਘਰ 'ਚ ਨਿਸ਼ਾਨ ਚੜਾਇਆ ਗੁਰੂ ਮਹਾਰਾਜ ਨੇ, ਵੇਖ ਲਓ, ਗੁਰਦੁਆਰਾ ਸਾਹਿਬ ਆ ਉੱਥੇ। ਇੱਥੇ ਲਾਗੇ ਮਸਜਿਦ ਵੀ ਹੈਗੀ ਆ, ਇੱਥੇ ਗੁਰਦੁਆਰਾ ਸਾਹਿਬ ਵੀ ਹੈਗਾ ਆ।
ਦਮਦਮਾ ਸਾਹਿਬ।
ਇੱਥੇ ਬਹਾਦਰ ਸ਼ਾਹ ਨੂੰ ਮਿਲਣਾ ਸੀ ਗੁਰੂ ਗੋਬਿੰਦ ਸਿੰਘ ਜੀ।
ਦਮਦਮਾ ਸਾਹਿਬ। ਇੱਧਰ ਆ ਗਈ ਕਬਰ। ਆਹ ਨਕਸ਼ੇ ਜਿਹੇ 'ਚ ਵੀ ਆਇਆ ਸੀ ਜਿਹੜਾ ਗੁਰਦੁਆਰਾ ਨੁੱਕਰ ਤੇ ਉਹ ਆ। ਚਲੋ ਆ ਜਾਓ ਹੁਣ ਉੱਥੇ ਚੱਲੀਏ ਗੁਰਦੁਆਰੇ।
ਹਾਂ, ਪਰ ਬਾਹਰ ਦੀ ਜਾਣਾ।
ਬਾਹਰੋਂ ਦੀ ਚਲੋ।
ਤਾਜ ਮਹਿਲ ਵੀ ਇਦਾਂ ਹੀ ਆ ਹੈ, ਉੱਥੇ ਕੁਛ ਨਹੀਂ, ਬਸ ਬਿਲਡਿੰਗ ਆ, ਬਿਲਡਿੰਗ ਦਾ ਹੀ ਆ ਮਹਿਲ।
ਹਾਂ ਹੈ ਸੇਮ ਉਦਾਂ ਦਾ ਹੀ ਆ, ਤਾਜ ਮਹਿਲ ਵਰਗਾ ਹੀ ਆ, ਬਸ ਰੰਗ ਦਾ ਹੀ ਫਰਕ ਆ। ਇਹ ਲਾ ਉਹ ਤਾਜ।
ਇਹ ਲਾਲ ਮਹਿਲ ਆ, ਉਹ ਤਾਜ ਮਹਿਲ ਆ। ਹੈ ਉਹ ਵੀ ਇਹਨਾਂ ਦੀ ਪੀੜ੍ਹੀ ਚੋਂ ਹੀ ਗਾਂਹ ਜਾ ਕੇ ਸ਼ਾਹਜਹਾਨ ਨੇ ਬਣਾਇਆ ਸੀ।
ਹਾਂ।
ਮੁੜ ਕੇ ਸ਼ਾਹਜਹਾਨ ਨੇ, ਔਰੰਗਜ਼ੇਬ ਨੇ।
ਆਹ ਸਾਰੀ ਲੋਕੇਸ਼ਨ ਉਹਦੇ ਵਰਗੀ ਆ, ਤਾਜ ਮਹਿਲ ਵਰਗੀ ਆ।
ਹੈਂ,
ਉਹ ਆਹ ਪੂਰੀ ਲੋਕੇਸ਼ਨ ਉਹੋ ਹੀ ਆ, ਬਸ ਇਹ ਲਾਲ ਲਾਲ ਕਰਤਾ ਵਾ। ਵੇ ਇੱਧਰ ਕਿੱਦਾਂ ਜਨਤਾ ਆਈ ਆ।
ਉਹ ਵੀ ਕਬਰ ਹੈ, ਵੀ ਕਬਰ ਹੈ, ਉਹ ਮੁਮਤਾਜ਼ ਜੀ ਆ ਤੇ ਉਹਦੇ
ਬੂਹੇ ਵੇਖ ਕਿੱਡੇ ਕਿੱਡੇ ਤਗੜੇ। ਓਏ ਹੋਏ, ਕਿੰਨੇ ਕਿੱਡੀ ਕਿੱਡੀ ਲੱਕੜ ਲੱਗੀ।
ਬੂਹੇ ਕੁੜੀ ਆਣੇ ਹੁਣ ਚੇਂਜ ਕਰਤੇ ਹੋਣੇ ਆ।
ਆ ਜਾਓ ਭਾਜੀ ਹੁਣ ਆਪਾਂ,
ਲੱਕੜ ਦਾ ਹੈ। ਇਹ ਨਵਾਂ ਲੱਗਾ,
ਆ ਜਾਓ ਭਾਜੀ ਵਾਪਸੀ ਹੁਣ।
ਇਹ ਚੇਂਜ ਹੋਇਆ।
ਆ ਜਾਓ ਭਾਜੀ, ਹੁਣ ਚੱਲੀਏ। ਇੱਧਰ ਛੋਟੀ ਖਿੜਕੀ ਹੁੰਦੀ ਰਹੀ ਇੱਕ ਨਾਲ ਦੇ, ਇੱਕ ਵੱਡਾ ਗੇਟ ਪੂਰਾ। ਇੱਧਰ ਇੱਕ ਆਹ ਕਬਰ ਆ ਗਈ, ਇਹ ਪਤਾ ਨਹੀਂ ਕਿਹਦੀ ਆ।
ਕਬਰਾਂ ਨਾਲ ਹੀ ਭਰਿਆ ਪਿਆ।
ਇਹ ਕਬਰ ਦਾ ਸਾਨੂੰ ਨਹੀਂ ਪਤਾ ਕਿਹਦੀ ਆ,
ਇਹ ਹੁਣ ਅੱਗੇ ਜਾ ਕੇ ਪਤਾ ਲੱਗੂ।
ਅੱਗੇ ਹੀ ਪਤਾ। ਈਸਾ ਖਾਨ ਦਾ ਮਕਬਰਾ ਆ ਗਿਆ ਈ।
ਜਿਹੜੇ ਛੋਟੇ ਆ ਨਾ, ਉਹ ਜਨਾਨੀਆਂ ਦੇ ਆ, ਉਹ ਬੰਦੇ ਦਾ ਵਾ।
ਹਾਂ, ਅੱਛਾ, ਇਹ ਈਸਾ ਖਾਨ ਦਾ ਮਕਬਰਾ ਆ ਗਿਆ ਹੁਣ।
ਚਲਾ ਉਧਰ ਨਹੀਂ ਚੱਲਦੇ ਆ।
ਇੱਧਰ ਹੈਗੇ ਆ, ਇੱਧਰ ਆ ਗਈ ਜੇ, ਇੱਧਰ ਆ ਗਈ ਹੈ ਨਾ ਈਸਾ ਖਾਨ ਦੀ ਕਬਰ, ਮਕਬਰਾ।
ਇਹ ਥੱਲੇ ਆ।
ਲਓ ਜੀ, ਹੁਣ ਆਪਾਂ ਚਾਲੇ ਪੈ ਗਏ ਆ ਜੀ ਗੁਰਦੁਆਰਾ ਦਮਦਮਾ ਸਾਹਿਬ ਨੂੰ। ਤੇ ਇਹਦੇ ਨਾਲ ਹੀ ਕੰਧ ਸਾਂਝੀ ਆ ਤੇ ਇਹਦੀ ਨੁੱਕਰ ਜਿਹੀ ਤੇ ਗੁਰਦੁਆਰਾ ਵਾ। ਇਹ ਗੁਰਦੁਆਰਾ ਹਮਾਯੂ ਦੀ ਜਿੱਥੇ ਬਣੀ ਆ ਪਾਰਕ, ਜੋ ਵੀ ਕਬਰ ਆ, ਸਾਰਾ ਕੁਝ ਆ। ਵੇਖੋ, ਕਿਲ੍ਹਾ ਪੁਰਾਣਾ ਲੱਗਣ ਡਿਆ, ਜਿੱਦਾਂ ਬਹੁਤ ਰਸਤਾ ਘੈਂਟ ਜਿਹਾ ਲੱਗਦਾ, ਜਿੱਦਾਂ ਪੁਰਾਣੇ ਸਮਿਆਂ ਦਾ। ਪਰ ਬਹੁਤ ਘੱਟ ਲੋਕਾਂ ਨੂੰ ਪਤਾ ਵਾ ਉਹ ਗੁਰਦੁਆਰੇ ਦਾ, ਤੇ ਘੱਟ ਲੋਕ ਹੀ ਜਾਂਦੇ, ਉਹੀ ਜਾਂਦੇ ਆ ਜਿਨ੍ਹਾਂ ਨੂੰ ਲੋਕਲ ਨੂੰ ਪਤਾ ਵਾ ਜ਼ਿਆਦਾ, ਕਿਉਂਕਿ ਉਹ ਵੀ ਗੁਰਦੁਆਰਾ ਇਤਿਹਾਸਿਕ ਆ ਦਿੱਲੀ 'ਚ, ਦਮਦਮਾ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਜੀ ਬਾਦਸ਼ਾਹ ਨੂੰ ਮਿਲੇ ਸੀ, ਬਾਦਸ਼ਾਹ ਬਹਾਦਰ ਸ਼ਾਹ। ਤਾਂ ਆਪਾਂ ਹੁਣ ਚੱਲੇ ਆਂ ਜੀ ਪਹੁੰਚ ਤੇ ਲੋਕੇਸ਼ਨ ਵੇਖੋ ਜਿੱਦਾਂ ਪੁਰਾਣੇ ਸਮੇਂ ਦੀ ਹੁੰਦੀ ਆ ਸਾਰੀ। ਆਹ ਕਿਲ੍ਹੇ ਦੀਆਂ ਕੰਧਾਂ, ਜਿੱਦਾਂ ਸਾਰਾ ਸਿਸਟਮ ਵੇਖੋ ਪੁਰਾਣੇ ਸਮੇਂ ਵਰਗਾ ਤੇ ਪੂਰਾ ਐਂ ਸ਼ਾਂਤੀ ਆ। ਬਸ ਉਹੀ ਲੋਕ ਆ ਜਿਹੜੇ ਗੁਰਦੁਆਰਾ ਸਾਹਿਬ ਨੂੰ ਜਾਂਦੇ ਆ।
ਇਹ ਕਿਹਦੀ ਮਸਜਿਦ ਨਿਜ਼ਾਮੁਦੀਨ ਦੀ। ਇੱਧਰ ਆ ਗਿਆ ਗੁਰਦੁਆਰਾ ਸਾਹਿਬ। ਆਹ ਦਸਵੀਂ ਪਾਤਸ਼ਾਹੀ।
ਇਹ ਗੁਰਦੁਆਰਾ ਆਪਾਂ ਨਕਸ਼ੇ ਜਿਹੇ 'ਚ ਵੀ ਵਿਖਾਇਆ ਸੀ ਜਿਹੜਾ ਉੱਤੇ ਸਾਰਾ, ਤੇ ਨਾਲ ਹੀ ਸਾਂਝੀ ਕੰਧ ਵਾ ਤੇ ਬੈਕ ਸਾਈਡ ਤੇ ਪੈ ਜਾਂਦਾ ਤੇ ਬਹੁਤ ਘੱਟ ਲੋਕਾਂ ਨੂੰ ਪਤਾ ਵਾ ਇਹ ਗੁਰਦੁਆਰੇ ਦਾ।
ਜੋੜਾ ਘਰ।
ਤੇ ਦਸਵੀਂ ਪਾਤਸ਼ਾਹੀ ਵੀ ਮਤਲਬ ਕਿ ਇਤਿਹਾਸ
ਜੋੜਾ ਘਰ ਦਾ ਜੋੜਾ ਤਾਰਦਾ ਹੈ ਜੀ ਗੁਰਦੁਆਰਾ ਦਮਦਮਾ
ਇੱਧਰ ਆ ਗੁਰਦੁਆਰਾ ਦਮਦਮਾ ਸਾਹਿਬ, ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਾਦਸ਼ਾਹ ਸ਼ਾਹ ਬਹਾਦਰ ਸ਼ਾਹ ਵਿਚਕਾਰ ਸੰਨ 1707 ਨੂੰ ਹੋਈ ਮੁਲਾਕਾਤ ਦੀ ਯਾਦ ਵਿੱਚ ਸੁਸ਼ੋਭਿਤ ਹੈ।
ਸੁਸ਼ੋਭਿਤ ਹੈ।
ਇੱਧਰ ਆ ਗਿਆ ਜੀ ਗੁਰਦੁਆਰੇ ਸਾਹਿਬ ਦਾ ਲੰਗਰ ਹਾਲ। ਤੇ ਆਪਾਂ ਕਿਹਾ ਚਲੋ ਇੱਕ ਇੱਕ ਪ੍ਰਸਾਦਾ ਹੀ ਛਕਦੇ ਜਾਂਦੇ ਹਾਂ। ਇੱਧਰ ਆ ਗਿਆ ਜੀ ਬਾਬਾ ਜੀ, ਦਾਲ ਪਾ ਗਏ ਆ ਤੇ ਪ੍ਰਸਾਦਾ ਲੈ ਕੇ ਆਉਂਦੇ ਆ। ਤਾਂ ਨਾਲ ਹੀ ਇਹ ਜਿਹੜੀ ਕੰਧ ਸਾਂਝੀ ਆ ਤੇ ਇੱਧਰ ਬੈਕ ਸਾਈਡ ਤੇ ਗੁਰਦੁਆਰਾ ਵਾ, ਪਰ ਇਹਦਾ ਬਹੁਤ ਘੱਟ ਲੋਕਾਂ ਨੂੰ ਪਤਾ ਵਾ ਤੇ ਤਾਂ ਕਰਕੇ ਥੋੜ੍ਹੀ ਜਿਹੀ ਸੰਗਤ ਘੱਟ ਆਉਂਦੀ ਆ।
ਲਓ ਜੀ, ਹੁਣ ਲੱਗੇ ਆਪਾਂ ਵਾਪਸ ਜਾਣ। ਤਾਂ ਆਪਾਂ ਟੇਕ ਕੇ ਮੱਥਾ ਤੇ ਲੰਗਰ ਪਾਣੀ ਛਕ ਲਿਆ ਵਾ ਤੇ ਹੁਣ ਚੱਲੇ ਆ ਘਰ ਨੂੰ ਵਾਪਸ।
ਬਾਈ ਡਿਫੈਂਡਰ ਮਿਲ ਪਈ ਆ ਨਾ।
ਹੁਣ ਆਪਾਂ ਪਹੁੰਚ ਗਏ ਹਾਂ ਜੀ ਘਰ। ਤੇ ਬਾਕੀ ਦੱਸਿਓ ਕਿੱਦਾਂ ਦਾ ਲੱਗਾ ਵਲੌਗ। ਹੋਰ ਵੀ ਭੈਣ ਭਰਾਵਾਂ ਲੈ ਕੇ ਆਵਾਂਗੇ।